ਧਰਨੇ ਲਾਉਣ ਵਾਲੇ ਨੇਗੇ, ਸਾਡੇ ਮਜ਼ਦੂਰ ਭਾਈਚਾਰੇ ਦੀ ਗੱਲ ਨਹੀਂ ਕਰਦੇ। ਸਾਡੇ ਸਰਕਾਰਾਂ ਨੇ ਸਾਨੂੰ ਤੋੜਿਆ ਹੋਇਆ ਆਪਸ ਦੇ ਵਿੱਚ। ਅਸੀਂ ਕਿਸਾਨ ਮਜ਼ਦੂਰ ਸਾਰੇ ਇਕੱਠੇ। ਇਹ ਜਿਹੜੀ ਆਪਣੀ ਗੱਲ, ਓਨਾ ਟਾਈਮ ਆਪਾਂ ਇਹਨਾਂ ਦਾ ਡਟ ਕੇ ਨਾਲ
ਭੱਜੇ ਫਿਰਦੇ ਬਾਈ। ਨਹੀਂ ਬਾਈ ਜੀ ਦਾ ਬਹੁਤ ਬਾਈ ਆਇਆ।
ਠੀਕ ਹੈ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਕਿਸਾਨ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ।
ਧਰਨੇ ਲਾਉਣ ਵਾਲੇ ਨੇਗੇ, ਸਾਡੇ ਮਜ਼ਦੂਰ ਭਾਈਚਾਰੇ ਦੀ ਗੱਲ ਨਹੀਂ ਕਰਦੇ। ਸਾਡੇ ਸਰਕਾਰਾਂ ਨੇ ਸਾਨੂੰ ਤੋੜਿਆ ਹੋਇਆ ਆਪਸ ਦੇ ਵਿੱਚ। ਅਸੀਂ ਕਿਸਾਨ ਮਜ਼ਦੂਰ ਸਾਰੇ ਇਕੱਠੇ। ਇਹ ਜਿਹੜੀ ਆਪਣੀ ਗੱਲ, ਓਨਾ ਟਾਈਮ ਆਪਾਂ ਇਹਨਾਂ ਦਾ ਡਟ ਕੇ ਨਾਲ
ਭੱਜੇ ਫਿਰਦੇ ਬਾਈ। ਨਹੀਂ ਬਾਈ ਜੀ ਦਾ ਬਹੁਤ ਬਾਈ ਆਇਆ।
ਠੀਕ ਹੈ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ।
ਏਕਤਾ ਸਿੱਧੂਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਇੱਕ ਇੱਕ
ਡੇਲੀ ਪੋਸਟ।
ਇਹ
ਗੱਲਬਾਤ ਕਰਨੀ ਆ, ਜਿਹੜੀ ਆਪਾਂ ਕਮੇਟੀ ਬਣਾਈ ਆ, ਉਹ ਬੰਦੇ ਗੱਲ ਕਰਨਗੇ। ਆਪਾਂ ਆਪ ਮੁਹਾਰੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਨੀ।
ਕੀ ਕਹਿਣਾ ਚਾਹੁੰਦੇ, ਪਹੁੰਚੇ ਹੈਗੇ ਆ, ਜਿਹੜਾ ਇੱਕ ਹੈਗਾ ਸੰਘਰਸ਼ ਕੀਤਾ ਜਾ ਰਿਹਾ ਹੈਗਾ, ਉਹਨਾਂ ਦਾ ਰੁਜ਼ਗਾਰ ਖੋਹਿਆ ਜਾ ਰਿਹਾ।
ਦੇਖੋ ਜੀ, ਜਿਹੜੀ ਇਹ ਫੈਕਟਰੀ ਆ, ਫੈਕਟਰੀ ਦਾ ਨਾਮ ਹੈ ਪੂਰਾ ਸ਼ਿਵਾ ਫੈਕਟਰੀ ਹੈ। ਇਹ ਬੜੇ ਲੰਮੇ ਸਮੇਂ ਤੋਂ ਫੈਕਟਰੀ ਚੱਲਦੀ ਆ ਰਹੀ ਹੈ। ਇੱਥੇ ਵੱਡੀ ਪੱਧਰ ਤੇ ਸਾਡੇ ਮਜ਼ਦੂਰ ਭਾਈਚਾਰੇ, ਸਾਡੇ ਨੌਜਵਾਨ ਕੰਮ ਕਰਦੇ ਸੀਗੇ। ਇਹਨਾਂ ਨੇ ਦੇਖੋ ਕੀ ਕੀਤਾ ਜੀ, ਕੋਈ ਸਾਨੂੰ ਨੋਟਿਸ ਨਹੀਂ ਦਿੱਤਾ, ਕੋਈ ਸਾਨੂੰ ਅਲਟੀਮੇਟਮ ਨਹੀਂ ਦਿੱਤਾ। ਮੌਕੇ ਤੇ ਆਏ, ਕਹਿੰਦੇ ਸਾਡੀ ਫੈਕਟਰੀ ਬੰਦ ਆ ਜੀ, ਤੁਸੀਂ ਆਪਣਾ ਜਿੱਥੇ ਮਰਜ਼ੀ ਜਾਓ। 5-5, 700 ਤੋਂ ਮਹੀਨਿਆਂ ਤੋਂ ਜਿਹੜੀਆਂ ਤਨਖਾਹਾਂ ਨੌਜਵਾਨਾਂ ਦੀਆਂ ਸਾਰੀਆਂ ਰੱਖੀ ਬੈਠੇ ਸੀਗੇ। ਇੰਨੇ ਟਾਈਮ ਦਾ ਸਾਡੇ ਨੌਜਵਾਨਾਂ ਦਾ ਪੈਸਾ ਤੇ ਕੋਈ ਨੋਟਿਸ ਨਹੀਂ ਦਿੱਤਾ। ਮੌਕੇ ਤੇ ਆ ਕੇ ਕਹਿੰਦੇ ਚਲੋ ਜੀ ਜਾਓ ਘਰਾਂ ਨੂੰ। ਅਸੀਂ ਕਿਸਾਨ ਮਜ਼ਦੂਰ ਪਿੰਡਾਂ ਦੇ ਵਿੱਚ ਕੰਮ ਕਰਦੇ ਹਾਂ, ਸਾਡਾ ਕਿਸਾਨ ਭਾਈਚਾਰਾ ਉਹ ਵੀ ਮਜ਼ਦੂਰਾਂ ਨੂੰ ਕਹਿੰਦਾ ਵੀ ਪਹਿਲਾਂ ਵੀ 6 ਮਹੀਨੇ ਅਸੀਂ ਪਹਿਲਾਂ ਪਲਾਨਿੰਗਾਂ ਸਾਲ ਪਹਿਲਾਂ ਕਰਨ ਲੱਗ ਜਾਣਾ, ਇਹ ਤਾਂ 10-10, 15-15 ਸਾਲਾਂ ਤੋਂ ਇੱਥੇ ਕੰਮ ਕਰਦੇ ਹੁੰਦੇ ਨੇਗੇ। ਇਸ ਕਰਕੇ ਇਹ ਜਿਹੜਾ ਹੁਣ ਅਸੀਂ ਇਹਦਾ ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰੀ ਹੈ, ਅਸੀਂ ਇੱਥੋਂ ਦੇ ਲੀਡਰ ਨਾਲ ਵੀ ਗੱਲ ਕਰੀ ਆ, ਉਹ ਤਾਂ ਆਉਣ ਨੂੰ ਨਹੀਂ ਤਿਆਰ। ਲਾਭ ਉੱਗੋਕੇ ਨਾਲ ਗੱਲ ਕਰੀ ਸੀਗੀ ਅਸੀਂ, ਕੱਲ੍ਹ ਦੇ ਨੌਜਵਾਨ ਫੋਨ ਕਰੀ ਜਾਂਦੇ ਨੇ, ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਅਸੀਂ ਅੱਜ ਪ੍ਰਸ਼ਾਸਨ ਨਾਲ ਗੱਲ ਕਰੀ, ਉਹਨਾਂ ਨੇ ਕੱਲ੍ਹ ਦੀ ਸਾਡੀ 2 ਵਜੇ ਦੀ ਮੀਟਿੰਗ ਰਖਾਈ ਹੈ। ਹੁਣ ਉਹ ਜਿਹੜੀ ਫੈਕਟਰੀ ਹੈ, ਸਾਡੇ ਇੱਥੇ ਆਉਣ ਨਾਲ, ਸਾਡੀ ਜਥੇਬੰਦੀ ਆਉਣ ਨਾਲ ਹੁਣ ਇਹਨਾਂ ਦੇ ਪੈਸੇ ਹੀ ਪਾਉਣ ਲੱਗ ਗਈ। ਪੈਸੇ ਘੱਟ ਪਾ ਰਹੇ ਸੀ, ਪੂਰੇ ਦੇ ਪੂਰੇ ਪੈਸੇ ਲੈ ਕੇ ਉੱਠਾਂਗੇ। ਜੇਕਰ ਸਾਡਾ ਬਣਦਾ ਹੱਕ ਨਹੀਂ ਮਿਲਦਾ, ਅਸੀਂ ਇਸ ਅੰਦੋਲਨ ਨੂੰ ਵੱਡਾ ਕਰਾਂਗੇ। ਸਿੱਧੂਪੁਰ ਜਥੇਬੰਦੀ, ਅਸੀਂ ਸਾਰੇ ਜਿੰਨੇ ਭਰਾ ਹੈ, ਅਸੀਂ ਇਸ ਮਜ਼ਦੂਰਾਂ ਦੇ ਨਾਲ, ਇਹ ਸਾਡੇ ਭਰਾਵਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਅਸੀਂ ਇਹਨਾਂ ਦਾ ਹੱਕ ਦਵਾ ਕੇ ਹਟਾਂਗੇ। ਇਸ ਕਰਕੇ ਫੈਕਟਰੀ ਦੇ ਮਾਲਕ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸਾਡਾ ਬਣਦਾ ਹੱਕ ਦਿੱਤਾ ਜਾਵੇ। ਜੇਕਰ ਸਾਡਾ ਬਣਦਾ ਹੱਕ ਨਹੀਂ ਦਿੱਤਾ ਜਾਂਦਾ ਤਾਂ ਅਸੀਂ ਇਸ ਅੰਦੋਲਨ ਨੂੰ ਵੱਡਾ ਕਰਾਂਗੇ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕਹੀ ਸੀ, 8 ਤਰੀਕ ਤੋਂ ਲੈ ਕੇ ਧਰਨਾ ਚੱਲ ਰਿਹਾ। ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀਗਾ ਵੀ ਦੇਖੋ ਇਹ ਧਰਨੇ ਲਾਉਣ ਵਾਲੇ ਨੇਗੇ, ਇਹ ਧਰਨੇ ਕਿਉਂ ਲਾਉਂਦੇ ਨੇ, ਪੰਜਾਬ ਨੂੰ ਧਰਨਿਆਂ ਦਾ ਹੀ ਜਿਹੜਾ ਬਣਾ ਕੇ ਰੱਖਤਾ ਇੱਕ ਸੂਬਾ। ਮੈਂ ਗੱਲ ਕਹਿਣਾ ਚਾਹੁੰਦਾ ਵੀ ਇੱਥੋਂ ਦਾ ਤੁਹਾਡਾ ਲੋਕਲ ਐਮਐਲਏ ਨੇ ਆ ਕੇ ਬਾਤ ਕਿਉਂ ਨਹੀਂ ਪੁੱਛੀ? ਅੱਜ 8 ਤੋਂ ਲੈ ਕੇ ਅੱਜ ਕਿੰਨੇ ਦਿਨ ਹੋ ਗਏ? 5-6 ਦਿਨ ਹੋ ਗਏ ਨਾ? 5-6 ਦਿਨ ਹੋ ਗਏ। ਸਾਡੀਆਂ ਕੁੜੀਆਂ ਰਾਤ ਨੂੰ, ਸਾਡੀਆਂ ਭੈਣਾਂ ਇੱਥੇ ਰਾਤਾਂ ਕੱਟਦੀਆਂ ਨੇਗੀਆਂ। ਇਹ ਕਹਿੰਦੇ ਅਸੀਂ ਸਾਰਾ ਫੈਕਟਰੀ ਵਿਹਲੀ ਕਰਕੇ ਲੈ ਜਾਈਏ ਵੀ ਫਿਰ ਤੁਸੀਂ ਬਹਿ ਜਿਓ। ਅਸੀਂ ਫੈਕਟਰੀ ਵਿਹਲੀ ਕਰਨਾ ਸਾਰਾ, ਇਹਨਾਂ ਨੇ ਸਾਰਾ ਕੁਝ ਵੇਚਤਾ। ਅੰਦਰ ਬਾਈ ਜੀ ਤਾਗਾ ਪਿਆ, ਇਹਦੇ ਸਮਾਨ ਪਿਆ, ਕਹਿੰਦੇ ਸਾਡਾ ਉਹ ਕੱਢਣ ਦੇ ਦਿਓ, ਫਿਰ ਤੁਸੀਂ ਬਹਿ ਜਿਓ। ਇਹ ਸਾਨੂੰ ਕਿੱਡੀ ਜਿਹੜਾ ਕਿ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ। ਅਸੀਂ ਇੱਕੋ ਹੀ ਸਾਡੇ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਜਿਵੇਂ ਕਿ ਸਾਡਾ ਮੁੱਖ ਮੰਤਰੀ ਸਾਹਿਬ ਕਹਿੰਦਾ, ਸਾਨੂੰ ਕੋਈ ਧਰਨੇ ਲਾਉਣ ਦਾ ਸ਼ੌਂਕ ਨਹੀਂ, ਤੁਹਾਡਾ ਲੀਡਰ ਇੱਥੇ ਨਹੀਂ ਪਹੁੰਚਿਆ। ਜੇ ਤੁਹਾਡਾ ਲੀਡਰ ਪਹੁੰਚਿਆ ਹੁੰਦਾ, ਇੱਕ ਐਮਐਲਏ ਦੀ ਕਿੱਡੀ ਵੱਡੀ ਪਾਵਰ ਹੁੰਦੀ ਹੈ, ਲਿਆ ਕੇ ਪ੍ਰਸ਼ਾਸਨ ਨੂੰ ਇੱਥੇ ਖੜ੍ਹਾ ਕੇ 1 ਘੰਟੇ ਦੇ ਵਿੱਚ ਪੈਸੇ ਦਵਾ ਕੇ ਲੈ ਜਾਂਦਾ। ਅਸੀਂ ਇੱਥੇ ਆਏ ਹਾਂ, ਆਉਣ ਦੇ ਨਾਲ ਆ ਤੁਸੀਂ ਆਪ ਦੇਖ ਲਓ ਬਾਈ ਜੀ, ਜਿਹੜਾ ਸਾਨੂੰ ਕਹਿੰਦੇ ਨੇ ਨਾ ਵੀ ਇਹ ਭਾਨੇ ਵਰਗੇ ਊਈਂ ਬੋਲਦੇ ਨੇ, ਜਥੇਬੰਦੀਆਂ ਇੱਥੇ ਊਈਂ ਬੋਲਦੀਆਂ ਨੇ। ਆਹ ਹੁਣ ਆਹ ਦੇਖ ਲਓ, ਨੌਜਵਾਨਾਂ ਦੇ ਫੋਨਾਂ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਗਏ। ਇਹ ਕੰਮ ਐਮਐਲਏ ਨਹੀਂ ਸੀ ਕਰ ਸਕਦਾ?
ਇਹਨਾਂ ਕੋਲ ਇਹ ਕੰਮ ਕਰ ਨਹੀਂ ਸਕਦੇ, ਫਿਰ ਸਾਨੂੰ ਕਹਿੰਦੇ ਧਰਨੇ ਲਾਉਣੇ ਹੋ। ਇਸ ਕਰਕੇ ਸਾਡਾ ਬਣਦਾ ਹੱਕ ਅਸੀਂ ਲੈ ਕੇ ਹਟਾਂਗੇ। ਪ੍ਰਸ਼ਾਸਨ ਨੂੰ ਅਸੀਂ ਕੱਲ੍ਹ ਨੂੰ ਵੀ ਅਸੀਂ ਆਪਣਾ ਉਹਨੂੰ ਮੀਟਿੰਗ ਰੱਖ ਰਹੇ ਹਾਂ। ਜੇ ਇਸ ਮੀਟਿੰਗ ਦੇ ਵਿੱਚੋਂ ਸਿੱਟਾ ਨਾ ਨਿਕਲਿਆ ਤਾਂ ਅੰਦੋਲਨ ਨੂੰ ਅਸੀਂ ਹੋਰ ਤੇਜ਼ ਕਰਾਂਗੇ। ਇਹ ਸਾਡਾ ਬਲਾਕ ਸੰਮਤੀ ਦੇ ਸਾਡੇ ਪ੍ਰਧਾਨ ਨੇਗੇ, ਸਾਡੇ ਸਿੱਧੂਪੁਰ ਜਥੇਬੰਦੀ ਵੱਲੋਂ ਸਾਡੇ ਸਾਰੇ ਸੀਨੀਅਰ ਆਗੂ ਆਏ ਹੋਏ ਨੇਗੇ। ਅਸੀਂ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇਗੇ, ਅਸੀਂ ਕਾਕਾ ਕੋਟੜਾ ਜੀ ਤੱਕ ਇਹ ਸਾਰਿਆਂ ਤੱਕ ਗੱਲਬਾਤ ਪਹੁੰਚਾਤੀ। ਇਸ ਕਰਕੇ ਨਹੀਂ ਫਿਰ ਇਹਦਾ ਅੰਦੋਲਨ ਨੂੰ ਅਸੀਂ ਵੱਡਾ ਵਿੱਢਾਂਗੇ।
ਕਿਵੇਂ ਦੇਖਦੇ ਆ, ਇੱਕ ਪਾਸੇ ਸਰਕਾਰ ਕਹਿੰਦੀ ਰੁਜ਼ਗਾਰ ਦੇਵਾਂਗੇ, ਪਰ ਦੂਜੇ ਪਾਸੇ ਫੈਕਟਰੀਆਂ ਬੰਦ ਹੋ ਰਹੀਆਂ ਹਲਕਾ ਭਦੌੜ 'ਚ।
ਤੁਸੀਂ ਬਾਈ ਜੀ ਇੱਕ ਚੀਜ਼ ਦੇਖੋ ਵੀ ਮੌਕੇ ਤੇ ਜਿਵੇਂ ਕਿ ਆਪਾਂ ਦੁੱਧ 'ਚੋਂ ਮੱਖੀ ਕੱਢ ਕੇ ਮਾਰ ਦਿੰਦਾ, ਐਂ ਕੱਢ ਕੇ ਮਾਰਿਆ, ਚਲੋ ਜੀ ਜਾਓ ਘਰਾਂ ਨੂੰ, ਇਹ ਕੋਈ ਗੱਲ ਬਣਦੀ ਹੈ? ਇਸ ਕਰਕੇ ਅਸੀਂ ਜਿਹੜਾ ਕਾਨੂੰਨੀ ਤੌਰ ਤੇ ਵੀ ਪੂਰੀ ਕਾਰਵਾਈ ਕਰਾਂਗੇ ਵੀ ਇਹਨਾਂ ਨੇ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ। ਅਸੀਂ ਬਣਦਾ ਜਿਹੜਾ ਅਗਲੀ ਕਾਰਵਾਈ ਉਹ ਵੀ ਅਸੀਂ ਅੱਗੇ ਵਿੱਢਾਂਗੇ, ਅਸੀਂ ਸਾਰਿਆਂ ਨਾਲ ਰਾਏ ਬੜੀ ਕਰਕੇ। ਇਹ ਤਾਂ ਹੀ ਤਾਂ ਗੱਲ ਆ ਵੀ ਵਿੱਚ ਵਿੱਚ ਫੈਕਟਰੀਆਂ ਇਹਨਾਂ ਨੇ ਕਿਤੇ ਜਾ ਕੇ ਹੋਰ ਲਾਉਣੀਆਂ, ਇੱਥੇ ਕੋਈ ਫੈਕਟਰੀ ਹੋਰ ਲੱਗ ਜਾਣੀ ਆ, ਇਸ ਥਾਂ ਤੇ ਕੋਈ ਹੋਰ ਫੈਕਟਰੀ ਆ ਜਾਊਗੀ, ਉਹਨਾਂ ਨੇ ਆ ਕੇ ਫਿਰ ਇਸ ਤਰ੍ਹਾਂ ਹੀ ਕਰਨਾ ਜਿਵੇਂ ਸਾਡੇ ਨਾਲ ਹੁਣ ਕਰਿਆ। ਦੇਖੋ ਬਾਈ ਜੀ, ਸਭ ਤੋਂ ਵੱਡੀ ਗੱਲ ਹੈ ਜਿਹੜੀਆਂ ਫੈਕਟਰੀਆਂ ਨੇਗੀਆਂ, ਆਹ ਫੈਕਟਰੀ ਦੀ ਗੱਲ ਜਿਹੜੀ ਸਾਡੀ ਧੌਲਾ ਫੈਕਟਰੀ ਦੀ ਮੈਂ ਗੱਲ ਕਰਾਂ ਜਾਂ ਹੋਰ ਫੈਕਟਰੀਆਂ ਦੀ ਗੱਲ ਕਰਾਂ, ਉਹਦੇ ਵਿੱਚ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਸਾਡੇ ਪ੍ਰਵਾਸੀ ਬੰਦੇ ਨੇ। ਸਾਡੇ ਪੰਜਾਬੀਆਂ ਨੂੰ ਤਾਂ ਨੌਕਰੀ ਬਹੁਤ ਘੱਟ ਦਿੰਦੇ ਨੇਗੇ, ਹੋਰਾਂ ਨੂੰ ਲਿਆ ਕੇ ਤੁਹਾਨੂੰ ਤੇ ਫਿਰਦੇ ਨੇ। ਕੀ ਪਤਾ ਇਹਨਾਂ ਦੀ ਵੱਡੀ ਪਲੈਨਿੰਗ, ਇਹਨਾਂ ਦੀ ਚਾਲ ਇਹ ਹੋਵੇ ਵੀ ਇਹਨਾਂ ਪੰਜਾਬੀਆਂ ਨੂੰ ਕੱਢ ਕੇ ਇੱਥੇ ਬਾਹਰਲਿਆਂ ਨੂੰ ਲਿਆ ਕੇ ਰੱਖਾਂਗੇ। ਇਹਨਾਂ ਦੀ ਪਲੈਨਿੰਗ ਇਹ ਵੀ ਹੋ ਸਕਦੀ ਹੈ, ਫੈਕਟਰੀ ਬੰਦ ਕਰਨ ਦੀ ਆੜ ਦੇ ਵਿੱਚ ਇਹਨਾਂ ਨੂੰ ਵੀ ਕੱਢ ਕੇ ਇੱਥੇ ਬਾਹਰਲਿਆਂ ਨੂੰ ਲਿਆ ਕੇ ਰੱਖਾਂਗੇ। ਇਹ ਵੀ ਇਹਨਾਂ ਦੀ ਇਸ ਤਰ੍ਹਾਂ ਦੀ ਜਿਹੜੀਆਂ ਪਲੈਨਿੰਗਾਂ ਹੋ ਸਕਦੀਆਂ ਨੇਗੀਆਂ। ਪਰ ਅਸੀਂ ਆਪਣੇ ਇਹਨਾਂ ਭਰਾਵਾਂ ਦੇ ਨਾਲ, ਮਜ਼ਦੂਰ ਭਰਾਵਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਜਿਹੜੇ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਆਪ ਦੇ ਵਿੱਚ ਪਾੜਾ ਪਵਾਉਂਦੀਆਂ ਸਰਕਾਰਾਂ, ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਵੀ ਸਾਡੀ ਸਿੱਧੂਪੁਰ ਜਥੇਬੰਦੀ ਇਹਨਾਂ ਮਜ਼ਦੂਰ ਭਰਾਵਾਂ ਨਾਲ ਡਟ ਕੇ ਖੜ੍ਹੀ ਆ।
ਬਾਈ ਜੀ, ਕੀ ਕਹਿਣਾ ਚਾਹੁੰਦੇ ਜਾਂ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਬਾਈ ਪਿਛਲੇ ਨਾ 7-8 ਤਰੀਕ ਤੋਂ ਲੈ ਕੇ ਲਗਾਤਾਰ ਇਹ ਸਾਡੇ ਨੌਜਵਾਨ ਭਰਾ, ਸਾਡੀਆਂ ਭੈਣਾਂ ਧਰਨੇ ਦੇ ਉੱਤੇ ਬੈਠੀਆਂ ਹੋਈਆਂ ਨੇ। ਪਹਿਲੇ ਨੰਬਰ ਤੇ ਬਾਈ ਇਹਨਾਂ ਨਾਲ ਧੱਕਾ ਇਹ ਕੀਤਾ ਗਿਆ, ਬਿਨਾਂ ਕੋਈ ਨੋਟਿਸ ਇਹਨਾਂ ਨੂੰ ਦਿੱਤੇ 6 ਤਰੀਕ ਨੂੰ ਇਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਫੈਕਟਰੀ ਅਸੀਂ ਬੰਦ ਕਰਨ ਲੱਗੇ ਆ, ਜਿਹਦੇ ਵਿੱਚ ਕਿ ਸਰਕਾਰ ਦੀਆਂ ਵੀ ਹਦਾਇਤਾਂ, ਜੇ ਕੋਈ ਮੰਨ ਲਾ ਆਪਾਂ ਕਿਸੇ ਨੂੰ ਕੰਮ ਦੇ ਉੱਤੋਂ ਹਟਾਉਣਾ, ਕਿਸੇ ਫੈਕਟਰੀ ਦੇ ਵਿੱਚੋਂ ਜਾਂ ਕਿਸੇ ਵੀ ਰੁਜ਼ਗਾਰ ਤੋਂ ਆਪਾਂ ਹਟਾਉਣਾ, 3 ਮਹੀਨੇ ਪਹਿਲਾਂ ਨੋਟਿਸ ਦੇਣਾ ਪੈਂਦਾ। ਇਹਨਾਂ ਨੂੰ ਵੀਰੇ ਕੋਈ ਨੋਟਿਸ ਨਹੀਂ ਦਿੱਤਾ ਗਿਆ। ਇਹਨਾਂ ਨੂੰ 6 ਤਰੀਕ ਨੂੰ ਆ ਕੇ ਕਹਿ ਤਾ ਵੀ ਤੁਹਾਨੂੰ ਅਸੀਂ ਕੰਮ ਤੋਂ ਹਟਾਉਣ ਲੱਗੇ ਆ। ਹਟਾਉਣ ਦੇ ਬਾਵਜੂਦ ਕੀ ਹੋਇਆ, ਇਹਨਾਂ ਦੀਆਂ 6 5 5 4 4 ਮਹੀਨੇ ਦੀਆਂ ਪਹਿਲਾਂ ਤਨਖਾਹਾਂ ਪਈਆਂ, ਨਾ ਇਹਨਾਂ ਨੇ ਤਨਖਾਹਾਂ ਦਿੱਤੀਆਂ। ਇੱਕਦਮ ਇਹਨਾਂ ਨੂੰ ਕਹਿ ਦਿੱਤਾ ਕਿ ਵੀ ਤੁਹਾਨੂੰ ਅਸੀਂ ਕੰਮ ਤੋਂ ਹਟਾਤਾ। ਉਸ ਤੋਂ ਬਾਅਦ ਕੀ ਹੁੰਦਾ ਬਾਈ, ਇਹ ਨੌਜਵਾਨ ਇਕੱਠੇ ਹੋ ਕੇ ਆ ਸਾਡੀਆਂ ਭੈਣਾਂ ਧਰਨੇ ਤੇ ਬੈਠ ਜਾਂਦੇ ਨੇ। ਇਹਦੇ ਵਿੱਚ ਕੀ ਹੁੰਦਾ ਬਾਈ, ਇਹ ਨਾ 18-1800 ਰੁਪਏ ਤੋਂ ਇਹ ਆਪਦਾ ਕੰਮ ਕਰਦੇ ਸੀ ਇੱਥੇ, ਇਹਨਾਂ ਨੂੰ ਆਪਦਾ ਖਾਣ ਪੀਣ ਦਾ ਕਟਾਉਂਦੇ ਰਹੇ ਨੇ, 1800 ਰੁਪਏ ਪ੍ਰਤੀ ਮਹੀਨਾ ਇਹਨਾਂ ਦਾ ਕੱਟਦੇ ਰਹੇ ਆ। ਇਹਨਾਂ ਨੇ ਕੀ ਕਰਿਆ, ਜਦੋਂ ਇਹਨਾਂ ਨੇ ਧਰਨਾ ਲਾਤਾ, ਉਹ ਇਹਨਾਂ ਦਾ ਖਾਣ ਪੀਣ ਵੀ ਬਾਈ ਇਹਨਾਂ ਨੇ ਬੰਦ ਕਰਤਾ, ਕਿਉਂਕਿ ਇਹਨਾਂ ਨੂੰ ਬੇਰੁਜ਼ਗਾਰ ਕਿਹਨੇ ਕੀਤਾ? ਇਹ ਫੈਕਟਰੀ ਨੇ ਕੀਤਾ ਬਾਈ, ਠੀਕ ਆ। ਉਦੋਂ ਬਾਅਦ ਜਦੋਂ ਇਹਨਾਂ ਕੋਲ ਕੋਈ ਹੋਰ ਰੁਜ਼ਗਾਰ ਹੀ ਹੈ ਨਹੀਂਗਾ, ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਇਹਨਾਂ ਨੇ ਬਾਈ ਧਰਨਾ ਲਾਤਾ ਤਾਂ ਕਿ ਵੀ ਆਪਦਾ ਸਮਾਨ ਸਮੂਨ ਚੱਕ ਕੇ ਨਾ ਭੱਜ ਜਾਣ ਇੱਥੋਂ। ਤੇ ਇਹਨਾਂ ਨੇ ਸਮਾਂ ਦਿੱਤਾ 17 ਤਰੀਕ ਦਾ। ਹੁਣ ਉਸ ਤੋਂ 10 10 12 12 ਹਜ਼ਾਰ ਤਨਖਾਹ, ਕੋਈ ਬਾਹਲੀ ਵੱਡੀ ਤਨਖਾਹ ਨਹੀਂ ਹੈਗੀ ਇਹਨਾਂ ਦੀ ਵੀ ਕੋਈ 50 50 ਹਜ਼ਾਰ ਲੈਣ ਵਾਲੇ ਨੇ। ਇਹਨਾਂ ਨੇ ਉਹੀ ਕਮਾਉਣਾ, ਉਹੀ ਖਾਣਾ, ਤੇ ਇਹ ਆਪਦੇ ਪੱਲਿਓਂ ਬਈ 2-2 3-3 ਹਜ਼ਾਰ ਰੁਪਏ ਇਹਨਾਂ ਨੇ ਇੱਥੇ ਧਰਨੇ ਦੌਰਾਨ ਆਪਦਾ ਖਰਚਾ ਕਰਤਾ। ਹਾਂਜੀ, ਇਹ ਇੰਨਾ ਧੱਕਾ ਮੰਨ ਲਾ ਇਹਨਾਂ ਫੈਕਟਰੀ ਵਾਲੇ ਵੱਲੋਂ ਕਰ ਰਹੇ ਆ। ਮੰਗ ਸਾਡੀ ਇਹੀ ਆ।
ਜਿੰਨੀ ਤਰੀਕ ਤੱਕ ਤਨਖਾਹ ਨਹੀਂ ਪੈਂਦੀ, ਕਿਉਂਕਿ ਇਹਨਾਂ ਨੇ 17 ਲਾਸਟ ਦਿੱਤੀ ਆ, ਹੁਣ 17 ਤਰੀਕ ਤੱਕ ਜਿੰਨੇ ਇਹ ਇੱਥੇ ਸਾਡੇ ਭਰਾ ਕੰਮ ਕਰਦੇ, ਸਾਡੀਆਂ ਭੈਣਾਂ ਕੰਮ ਕਰਦੇ, ਇਹਨਾਂ ਨੂੰ 17 ਤਰੀਕ ਤੱਕ ਦੇ ਪੈਸੇ ਇਹਨਾਂ ਦੇ ਖਾਤਿਆਂ ਦੇ ਵਿੱਚ ਆਉਣੇ ਚਾਹੀਦੇ ਨੇ। ਤੇ ਦੂਜੇ ਨੰਬਰ ਦੇ ਉੱਤੇ ਜਿਹੜੀਆਂ ਵੀ ਮੰਨ ਲਾ ਇਹਨਾਂ ਨੂੰ ਪਹਿਲਾਂ ਤਾਂ ਜਿਹੜਾ ਇਹਨਾਂ ਨੂੰ ਨਹੀਂ ਨੋਟਿਸ ਦਿੱਤਾ ਦੱਸਣਾ ਸੀਗਾ ਵੀ ਅਸੀਂ ਹਟਾਉਣ ਲੱਗਿਆ, ਕਿਉਂਕਿ ਇਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਣਾ। ਜੇ ਹੋ ਸਕਦਾ ਤਾਂ ਸਰਕਾਰਾਂ ਇਹਨਾਂ ਲਈ ਕੋਈ ਰੁਜ਼ਗਾਰ ਇਹਨਾਂ ਨੂੰ ਦੇਣ, ਤੇ ਨਹੀਂ ਅਸੀਂ ਇਸ ਵਿਸ਼ੇ ਦੇ ਉੱਤੇ ਵੀ ਸੰਘਰਸ਼ ਕਰਾਂਗੇ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਰੁਜ਼ਗਾਰ ਇਹਨਾਂ ਦਾ ਖੋਇਆ ਹੈਗਾ। ਇਹਨਾਂ ਦੇ ਵਿਰੁੱਧ ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ ਜਥੇਬੰਦੀ ਤੌਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਮਾਮਲਾ ਕੀ ਹੈ ਬਾਈ ਜੀ, ਇਹ ਪ੍ਰਦਰਸ਼ਨ ਕੀਤਾ ਜਾ ਰਿਹਾ?
ਪ੍ਰਦਰਸ਼ਨ ਦਾ ਵੀਰੇ ਇਹ ਹੈ ਵੀ ਜਿਹੜੀ ਫੈਕਟਰੀ ਸੀ ਸ਼ਿਵਾ ਸਪੈਸ਼ਲਿਸਟ ਫੈਕਟਰੀ ਹੈ ਜੀ, ਬਠਿੰਡਾ ਰੋਡ ਤੇ ਹੈ ਜੀ। ਇਹ ਸਾਡੇ ਪਿਛਲੇ ਕੁਝ ਕਾਫੀ ਸਮੇਂ ਤੋਂ ਚੱਲ ਰਹੀ ਸੀਗੀ। ਅਚਾਨਕ ਮਜ਼ਦੂਰ ਕੰਮ ਕਰਦੇ ਸੀ ਤੇ ਔਰ ਅਚਾਨਕ ਹੀ 6 ਤਰੀਕ ਨੂੰ ਇਹਨਾਂ ਨੇ ਐਲਾਨ ਕਰਤਾ ਵੀ ਫੈਕਟਰੀ ਬੰਦ ਹੈ ਜੀ। ਇਸ ਕਰਕੇ ਵੀਰੇ ਅਸੀਂ ਅੰਦੋਲਨ ਕਰ ਰਹੇ ਹਾਂ ਆਪਦਾ। ਕੋਈ ਸਾਨੂੰ ਤਨਖਾਹ ਨਹੀਂ ਦਿੱਤੀ ਗਈ, 5-5 6-6 ਮਹੀਨਿਆਂ ਤੋਂ ਤਨਖਾਹਾਂ ਰੁਕੀਆਂ ਹੋਈਆਂ ਜੀ। ਅਚਾਨਕ ਹੀ ਇਹਨਾਂ ਨੇ ਸਾਡੇ ਢਿੱਡ ਤੇ ਲੱਤ ਮਾਰੀ ਔਰ ਦੇਖੋ ਇੰਨੇ ਬੰਦੇ ਨੇ, ਕੌਣ ਕਿੱਥੇ ਜਾਊਗਾ ਜੀ? ਕਿਸੇ ਨੂੰ ਕੋਈ ਰੁਜ਼ਗਾਰ, ਇੱਕ ਪਾਸੇ ਸਰਕਾਰਾਂ ਕਹਿ ਰਹੀਆਂ ਨੇ ਅਸੀਂ ਰੁਜ਼ਗਾਰ ਦੇ ਰਹੇ ਹਾਂ, ਲੇਕਿਨ ਇੱਕ ਪਾਸੇ ਸਾਡੇ ਮਜ਼ਦੂਰਾਂ ਦੇ ਢਿੱਡ ਦੇ ਉੱਤੇ ਲੱਤ ਮਾਰੀ ਜਾ ਰਹੀ ਹੈ ਜੀ।
ਕਿੰਨੇ ਹੈਗੇ ਮੁਲਾਜ਼ਮ ਜਿਹੜੇ ਹੈਗੇ ਇੱਥੋਂ ਯਾਨੀ ਕਿ ਬੇਰੁਜ਼ਗਾਰ ਹੋਏ?
ਬੇਰੁਜ਼ਗਾਰ ਸਾਡੇ 300, 350, 400 ਤਕਰੀਬਨ ਹੈਗੇ ਨੇ ਜੀ। ਹਾਂਜੀ, ਅਚਾਨਕ ਸਾਡੇ ਪਰਿਵਾਰਾਂ ਦੇ ਵਿੱਚ ਆਹ ਕੁਛ ਕਰਤਾ ਜੀ ਇਹਨਾਂ ਨੇ, ਫੈਕਟਰੀ ਬੰਦ ਕਰਤੀ। ਹੁਣ ਸਾਡੇ ਪਰਿਵਾਰ ਵੀ ਸਾਡੇ ਦੁਖੀ ਨੇ, ਅਸੀਂ ਵੀ ਦੁਖੀ ਹਾਂ, ਕਿਉਂਕਿ ਰੁਜ਼ਗਾਰ ਹੈ ਨਹੀਂ। ਹੁਣ ਧਰਨਾ ਚੱਲ ਰਿਹਾ ਸਾਡਾ। ਇਹ ਵੀਰੇ ਹੁਣ ਦੇਖ ਲਓ, ਤੁਸੀਂ ਵੀ ਦੇਖ ਹੀ ਰਹੇ ਹੋ ਜੀ, ਫੈਕਟਰੀ ਜਦੋਂ ਬੰਦ ਹੋ ਗਈ, ਹਰ ਜਗ੍ਹਾ ਤੇ ਇਹੀ ਕੁਛ ਹੋ ਰਿਹਾ, ਮਜ਼ਦੂਰਾਂ ਨਾਲ ਧੱਕਾ ਹੋ ਰਿਹਾ ਜੀ। ਹੁਣ ਅਸੀਂ ਕਿੱਧਰ ਨੂੰ ਜਾਈਏ? ਕਿਉਂਕਿ ਸਰਕਾਰਾਂ ਸੋਚ ਨਹੀਂ ਰਹੀਆਂ ਮਜ਼ਦੂਰਾਂ ਬਾਰੇ, ਕਿਉਂਕਿ ਜਿਹੜੇ ਬੰਦੇ ਕਾਫੀ ਸਾਲਾਂ ਤੋਂ ਕੰਮ ਕਰਦੇ ਨੇ, ਸਾਰੀ ਉਮਰ ਸਾਨੂੰ ਕੰਮ ਕਰਦਿਆਂ ਨੂੰ ਹੋ ਗਈ, ਅਚਾਨਕ ਸਾਡੇ ਢਿੱਡ ਤੇ ਲੱਤ ਮਾਰੀ ਹੈ ਔਰ ਅਸੀਂ ਕਿੱਥੇ ਜਾਈਏ ਜੀ? ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਗਰੀਬਾਂ ਵਾਸਤੇ ਜਾਂ ਕੋਈ ਮਜ਼ਦੂਰਾਂ ਵਾਸਤੇ ਵੀ ਉਹਨਾਂ ਨੂੰ ਰੁਜ਼ਗਾਰ ਦਾ ਸਾਡਾ ਕੋਈ ਹੱਲ ਕਰਕੇ ਦਿੱਤਾ ਜਾਵੇ, ਤੇ ਨਹੀਂ ਅਸੀਂ ਇੱਥੇ ਬੈਠੇ ਹਾਂ ਜੀ।
ਹਾਂਜੀ।
ਬਾਈ ਜੀ, ਜੋ ਵੀ ਜਥੇਬੰਦੀਆਂ ਨੇ, ਇੱਕ ਸਿੱਧੂਪੁਰ ਸਾਡੇ ਕੋਲ ਜਥੇਬੰਦੀ ਆਈ ਹੈ ਔਰ ਭਾਨਾ ਸਿੱਧੂ ਸਾਹਿਬ ਜੀ ਆਏ ਨੇ ਜੀ, ਉਹ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜੋ ਵੀ ਸਾਡੀ ਹੱਥ ਜੋੜ ਕੇ ਪੁਰਜ਼ੋਰ ਅਪੀਲ ਮੰਗ ਕਰਦੇ ਹਾਂ ਜੀ, ਸਾਰੇ ਜਿੰਨੇ ਵੀ ਯੂਨੀਅਨਾਂ ਨੇ ਸਾਡਾ ਸਾਥ ਦਿਓ, ਕਿਉਂਕਿ ਸਾਡੇ ਅੱਜ ਅਚਾਨਕ ਸਾਨੂੰ ਬੇਰੁਜ਼ਗਾਰ ਕੀਤਾ ਗਿਆ ਔਰ ਸਾਰੀਆਂ ਯੂਨੀਅਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਖੜੋ, ਅੱਗੇ ਮੋਢੇ ਨਾਲ ਮੋਢਾ ਆ ਕੇ ਖੜੋ ਜੀ ਆ ਕੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਹੈ ਜੀ।
ਕੀ ਕਹਿਣਾ ਚਾਹੁੰਦੇ ਭੈਣੇ, ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਜੀ ਅਸੀਂ ਇਸ ਫੈਕਟਰੀ 'ਚ ਕੰਮ ਕਰ ਰਹੇ ਹਾਂ ਜੀ, 3-4 ਸਾਲ ਹੋ ਗਏ ਸਾਨੂੰ ਲੱਗਿਆ ਨੂੰ, ਤੇ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਗਿਆ ਗਾ, ਤੇ ਸਾਡੀ ਕੋਈ ਪੇਮੈਂਟ ਨਹੀਂ ਪਾ ਰਹੇ, ਤੇ ਨਾ ਹੀ ਸਾਨੂੰ ਕੋਈ ਸਾਨੂੰ ਬੋਲ ਰਿਹਾ ਵੀ ਜਦੋਂ ਮਾਲ ਨਿਕਲ ਗਿਆ ਤਾਂ ਇਹ ਬੰਦ ਕੀਤੀ ਜਾਏਗੀ। ਤਾਂ ਅਸੀਂ ਬੋਲਿਆ ਵੀ ਅਸੀਂ ਮਾਲ ਨਹੀਂ ਕੱਢਣਾ, ਪਹਿਲਾਂ ਸਾਡੀ ਪੇਮੈਂਟ ਪਾਓ, ਫਿਰ ਅਸੀਂ ਮਾਲ ਕੱਢਾਂਗੇ। ਇਹ ਬੋਲ ਰਹੇ ਆ ਕੋਈ 14 ਤਰੀਕ ਨੂੰ ਦੇ ਦਾਂਗੇ, 15 ਨੂੰ ਦੇ ਦਾਂਗੇ। ਤੇ ਜੋ ਸਾਡਾ ਖਾਣਾ ਆਉਂਦਾ ਸੀ, ਆਟਾ, ਪਾਣੀ ਜਾਂ ਕੋਈ ਵੀ ਦੁੱਧ ਵਗੈਰਾ, ਤਾਂ ਇਹਨਾਂ ਨੇ ਗੇਟ ਤੋਂ ਆਉਣਾ ਬੰਦ ਕਰ ਦਿੱਤਾ।
ਕਦੋਂ ਤੱਕ ਸੰਘਰਸ਼ ਜਾਰੀ ਰਹੇਗਾ ਭੈਣੇ? ਕਿੰਨੀਆਂ ਲੜਕੀਆਂ ਇੱਥੇ ਕੰਮ ਕਰਦੀਆਂ ਸੀਗੀਆਂ?
ਇੱਥੋਂ ਘੱਟੋ ਘੱਟ 100 ਲੜਕੀ ਹੈ ਜੀ।
ਤੇ ਕੁੱਲ ਕਿੰਨੇ ਇੱਥੇ ਮੁਲਾਜ਼ਮ ਕੰਮ ਕਰਦੇ ਹੈਗੇ ਆ?
250 ਜੀ। 250 ਤੋਂ 300 ਤੱਕ ਹੈਗਾ ਜੀ।
ਕਦੋਂ ਤੱਕ ਪ੍ਰਦਰਸ਼ਨ ਜਾਰੀ ਰਹੇਗਾ ਤੁਹਾਡੇ ਵੱਲੋਂ?
ਇਹ ਸਾਡਾ 7 ਤਰੀਕ, 7 ਤਰੀਕ ਤੋਂ ਸ਼ੁਰੂ ਹੈ ਜੀ। ਜਿੰਨਾ ਟਾਈਮ ਸਾਡੀ ਪੇਮੈਂਟ ਨਹੀਂ ਪਊਗੀ, ਓਨਾ ਟਾਈਮ ਜਾਰੀ ਰਹੇਗਾ ਤੇ ਸਾਨੂੰ 1 ਮਹੀਨੇ ਦੀ ਪੇਮੈਂਟ ਐਡਵਾਂਸ ਦਿੱਤੀ ਜਾਏਗੀ, ਕਿਉਂਕਿ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਇਹਨਾਂ ਨੇ। ਇੱਥੇ ਬੈਠੇ ਆਂਗੇ ਦਿਨ ਰਾਤ, ਸਾਡੇ ਭਰਾ ਵੀਰ ਇੱਥੇ ਬੈਠੇ ਨੇ। ਸਰਕਾਰ ਕਹਿੰਦੀ ਸੀ ਕਿ ਰੁਜ਼ਗਾਰ ਦੇਵਾਂਗੇ, ਸਾਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ। ਸਾਡਾ ਹੱਕ ਖੋਹ ਲਿਆ ਫੈਕਟਰੀ ਨੇ ਤੇ ਅਸੀਂ ਵਧੀਆ ਇੱਥੇ ਕੰਮਕਾਰ ਕਰ ਰਹੇ ਸੀ ਜੀ। ਹੁਣ ਅਸੀਂ ਜਾਵਾਂਗੇ ਕਿੱਥੇ, ਕੰਮ ਕਰਾਂਗੇ?
ਕੀ ਨਾਮ ਹੈ ਤੁਹਾਡਾ?
ਮਮਤਾ ਜੀ।
ਕੀ ਮਾਮਲਾ ਕੀ ਹੈ ਜੀ ਇਹ ਜਿਹੜਾ ਪ੍ਰਦਰਸ਼ਨ ਕੀਤਾ?
ਇਹ ਅਸੀਂ ਕੰਮ ਕਰ ਰਹੇ ਸੀ ਸਿਵਾ ਗਰੁੱਪ 'ਚ ਜੀ। ਸਾਨੂੰ 10 ਸਾਲ ਹੋ ਗਏ ਜੀ। ਮੈਂ ਕੁਆਰੀ ਹੁੰਦੀ ਸੀ ਉਦੋਂ ਹੀ ਲੱਗੀ। ਸਾਡੇ ਛੋਟੇ ਛੋਟੇ ਦੋ ਬੱਚੇ ਆ ਜੀ। ਸਾਨੂੰ ਇੰਨਾ ਚਿਰ ਹੋ ਗਿਆ ਅਸੀਂ ਕੰਮ ਕਰਦੇ, ਹੁਣ ਸਾਨੂੰ ਕੁਝ ਨੋਟਿਸ ਨਹੀਂ ਦਿੱਤਾ, ਕੋਈ ਸਾਨੂੰ ਦੱਸਿਆ ਗਿਆ ਨਹੀਂ ਸੀਗਾ ਵੀ ਇਹ ਮਿਲ ਬੰਦ ਹੋ ਰਹੀ ਹੈ। ਮੌਕੇ ਤੱਕ ਸਾਨੂੰ ਦੱਸਿਆ ਗਿਆ ਸੀ ਵੀ ਆਹ ਮਾਲ ਕੱਢ ਕੇ ਵੀ ਇਹ ਮਸ਼ੀਨਾਂ ਬੰਦ ਹੋਣਗੀਆਂ। ਪਿਛਲੀਆਂ ਸਾਰੀਆਂ ਮਸ਼ੀਨਾਂ ਬੰਦ ਕਰਕੇ, ਸਫਾਈਆਂ ਕਰਕੇ ਉਹ ਬੰਦ ਕੀਤੀਆਂ ਗਈਆਂ ਜੀ। ਫਿਰ ਮੌਕੇ ਸਾਨੂੰ ਦੱਸਿਆ ਗਿਆ ਵੀ ਇਹ ਮਿੱਲ ਵੀ ਬੰਦ ਹੋ ਚੁੱਕੀ ਆ, ਵੀ ਜਿਹੜੀ ਸਾਡੀ ਪੇਮੈਂਟ ਆ ਜੀ, ਉਹ ਵੀ ਨਹੀਂ ਸਾਨੂੰ ਪਾ ਰਹੇ।
ਮੰਗ ਕੀ ਕਰਦੇ ਹੋ ਜੀ?
ਮੰਗ ਇਹੀ ਕਰਦੇ ਆ ਜੀ, ਸਾਡੀ ਸਟਾਫ ਨੇ ਜੀ ਤੇ ਜਿਹੜੇ ਮਜ਼ਦੂਰ ਭਰਾ ਨੇ ਜੀ, ਭੈਣਾਂ ਨੇ ਜੀ, ਉਹਨਾਂ ਦੀਆਂ ਪੇਮੈਂਟ ਦਿੱਤੀਆਂ ਜਾਵੇ ਜੀ। ਸਾਨੂੰ ਅੱਜ 5-6 ਦਿਨ ਲਗਾਤਾਰ ਹੋ ਗਏ ਜੀ, ਅਸੀਂ ਉਰੇ ਹੀ ਆ ਜੀ। ਧਰਨਾ ਲਗਾਤਾਰ, ਸਾਡੀਆਂ ਭਰਾਵਾਂ ਰਾਤ ਨੂੰ, ਸਾਡੀਆਂ ਭੈਣਾਂ ਰਾਤ ਨੂੰ ਇੱਥੇ ਰਹਿੰਦੀ ਹੈ ਜੀ। ਬਾਕੀ ਜੀ ਜਿਹੜੇ ਹੋਸਟਲ ਅਸੀਂ ਰਹਿ ਰਹੇ ਸੀਗੇ, ਜਿਵੇਂ ਕਿ ਦੁੱਧ, ਆਟਾ, ਸਭ ਕੁਝ ਸਾਡਾ ਬੰਦ ਕੀਤਾ ਗਿਆ ਜੀ। ਸਬਜ਼ੀ ਕੁਛ ਵੀ ਨਹੀਂ ਆ ਰਿਹਾ। ਸਭ ਸਾਡੇ ਭੈਣ ਭਰਾ, ਸਾਡੇ ਸਾਥੀ ਉਹੀ ਕਰ ਰਹੇ ਨੇ ਜੀ। ਔਰਤਾਂ ਮੰਨ ਲਓ ਜੀ, ਇਸ ਔਰਤਾਂ ਨੇ ਜੀ।
ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਜੀ ਸਾਹਿਲ ਕੁਮਾਰ ਤੇ ਸਨ ਆਫ ਠਾਕੁਰ ਦਾਸ।
ਕੀ ਕਹਿਣਾ ਚਾਹੁੰਦੇ ਹੋ?
ਜੀ ਅਸੀਂ ਇੱਥੇ ਪਿਛਲੇ 14 ਸਾਲਾਂ ਤੋਂ ਫੈਕਟਰੀ ਦੇ ਵਿੱਚ ਕੰਟੀਨ ਚਲਾ ਰਹੇ ਹਾਂ ਤੇ ਅਚਾਨਕ ਫੈਕਟਰੀ ਹੋ ਗਈ ਬੰਦ ਕਰਤੀ ਇਹਨਾਂ ਨੇ। ਕੋਈ ਕਿਸੇ ਨੂੰ ਨੋਟਿਸ ਨਹੀਂ ਦਿੱਤਾ, ਨਾ ਸਾਨੂੰ ਨੋਟਿਸ ਦਿੱਤਾ। ਤੇ ਦੱਸੋ ਜੀ, ਹੁਣ ਅਸੀਂ ਵਿਹਲੇ ਹੋ ਗਏ ਤੇ ਕਿੱਥੇ ਜਾਈਏ? ਤੇ ਇਹਨਾਂ ਤੋਂ ਅਸੀਂ ਇਹ ਕੰਟੀਨ 'ਚ ਅਸੀਂ ਵਰਕਰਾਂ ਨੂੰ ਖਾਣਾ, ਚਾਹ ਪਾਣੀ ਸਾਰਾ ਕੁਛ ਮੁਹੱਈਆ ਕਰਾਉਂਦੇ ਸੀ ਤੇ ਵਰਕਰਾਂ ਕੋਲੋਂ ਤਨਖਾਹ 'ਚੋਂ ਪੈਸੇ ਕੱਟਦੇ ਨੇ, ਜੋ ਅਸੀਂ ਇਹਨਾਂ ਨੂੰ ਬਿੱਲ ਬਣਾ ਕੇ ਦਿੰਦੇ ਸੀ। ਤੇ ਕੰਪਨੀ ਦੀ ਜ਼ਿੰਮੇਵਾਰੀ ਸੀ ਸਾਨੂੰ ਪੈਸੇ ਦੇਣਾ। ਤੇ ਪਿਛਲੇ ਸਾਡੇ 4 ਮਹੀਨਿਆਂ ਤੋਂ, ਸਾਡੇ 4-5 ਮਹੀਨੇ ਸਾਡੇ ਪੈਸੇ ਬਾਕੀ ਨੇ, ਸਾਡੇ ਦਿੱਤੇ ਜਾਣ।
ਕਿੰਨੇ ਰੁਪਏ ਬਾਕੀ ਹੈ?
ਸਾਡੇ 7.5 ਲੱਖ ਰੁਪਇਆ ਬਾਕੀ ਹੈ ਜੀ ਲਗਭਗ, ਤੇ ਉਹ ਸਾਡੇ ਦਿੱਤੇ ਜਾਣ। ਅਸੀਂ ਇਹੀ ਮੰਗ ਕਰਦੇ ਕਿ ਸਾਡੇ ਜਿਹੜੇ ਸਾਡੇ ਬਣਦੇ ਰੁਪਈਏ ਦਿੱਤੇ ਜਾਣ ਤੇ ਸਾਰਿਆਂ ਦੇ ਜੋ ਵਰਕਰ ਕੰਮ ਕਰਦੇ ਨਾਲੇ ਉਹਨਾਂ ਦੇ ਦਿੱਤੇ ਜਾਣ, ਹਰੇਕ ਦੇ ਹੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ
ਸਰ, ਕੀ ਨਾਮ ਹੈ ਸਰ ਤੁਹਾਡਾ ਜੀ?
ਕਰਮ ਸਿੰਘ, ਮੈਨੇਜਰ ਫੈਕਟਰੀ 'ਚ। ਸ਼ਿਵਾ ਧਾਗਾ ਫੈਕਟਰੀ ਬਣਾਉਂਦੇ, ਅਸੀਂ ਧਾਗਾ ਬਣਾਉਂਦੇ ਜੀ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ?
ਇਹ ਇਹਨਾਂ ਦੀ ਤਨਖਾਹ ਵਾਸਤੇ ਸੀਗਾ, ਲੇਟ ਹੋ ਗਈ ਸੀ ਕਿਉਂਕਿ ਘਾਟੇ ਚੱਲ ਰਹੀ ਸੀ ਕੰਪਨੀ ਪਿਛਲੇ ਕਈ ਸਾਲਾਂ ਤੋਂ। ਤਾਂ ਸਾਰੀ ਧਾਗਾ ਮਿੱਲਾਂ, ਟੈਕਸਟਾਈਲ ਮਿੱਲਾਂ, ਚਾਈਨਾ ਤੋਂ ਮਾਲ ਆ ਰਿਹਾ ਸੀ ਤੇ ਉਹਦੇ ਕਰਕੇ ਘਾਟੇ ਚੱਲ ਰਹੀ ਸੀ। ਤੇ ਇਹਨਾਂ ਦੀ ਜਿਹੜੀ ਤਨਖਾਹ ਹੈ ਬਣਦੀ, ਪਿਛਲੇ ਹਫਤੇ 6 ਤਰੀਕ ਨੂੰ ਬੰਦ ਕਰਤੀ ਸੀ ਇਹਨਾਂ ਨੇ ਤੇ 8 ਤਰੀਕ ਨੂੰ ਬੰਦ ਕਰਕੇ ਤੇ ਇਹਨਾਂ ਨੇ ਕਿਹਾ, ਸਾਡਾ ਇੱਕ ਸਮਝੌਤਾ ਹੋਇਆ ਸੀ ਵੀ ਜਨਵਰੀ, ਫਰਵਰੀ, ਮਾਰਚ ਦੀ ਜਿਹੜੀ 6 ਮਾਰਚ ਤੱਕ ਦੀ ਬਣਦੀ ਤਨਖਾਹ ਹੈ, ਉਹ ਸਾਨੂੰ ਦਿੱਤੀ ਜਾਵੇ। ਠੀਕ ਹੈ ਜੀ। ਤੇ ਉਹ ਅਸੀਂ ਰਿਕੁਐਸਟ ਕਰਕੇ 17 ਤਰੀਕ ਤੱਕ ਦਾ ਟਾਈਮ ਲਿਆ ਸੀ ਇਹਨਾਂ ਤੋਂ। ਇਹਨਾਂ ਦੇ ਸਾਈਨ ਹੈ ਸਾਡੇ ਕੋਲ, ਤੁਹਾਨੂੰ ਫਾਰਵਰਡ ਕਰਤੀ ਹੈ ਉਹ।
ਤੇ ਕੱਲ 31 6 ਮਾਰਚ ਤੱਕ ਦੀ ਜਿਹੜੀ ਬਣਦੀ ਤਨਖਾਹ ਹੈ, ਉਹ ਅੱਜ ਬੈਂਕ 'ਚੋਂ ਸਾਰੀ ਚਲੀ ਗਈ, ਸਟਾਫ ਦੀ ਵੀ ਤੇ ਕਰਮਚਾਰੀਆਂ ਦੀ ਵੀ।
ਸਰ, ਜਿਹੜੇ ਕਹਿ ਰਹੇ ਆ ਫੈਕਟਰੀ ਬੰਦ ਹੋ ਰਹੀ ਹੈ, ਕਿਵੇਂ ਹੈਗੇ ਸਰ?
ਵਰਕਰ ਦੀ। ਬੰਦ ਤਾਂ ਜੀ ਦੇਖੋ, ਇਹ ਤਾਂ ਟੈਕਸਟਾਈਲ ਮਿੱਲਾਂ ਸਾਰੇ ਪੂਰੇ ਇੰਡੀਆ 'ਚ ਘਾਟੇ ਚੱਲ ਰਹੀਆਂ ਤੇ ਉਸ ਹਿਸਾਬ ਨਾਲ ਜਿਹੜਾ ਅਦਾਰਾ ਹੈ ਉਹ ਸਮਾਂ ਸਮਾਂ ਤੇ ਚੱਲਦਾ ਰਹਿੰਦਾ। ਪਿੱਛੇ ਵਿੱਚ ਨੂੰ ਬੰਦ ਹੁੰਦੀ ਹੈ, ਕਦੇ ਬੰਦ ਹੋ ਜਾਂਦੀ, ਕਦੇ ਚੱਲ ਜਾਂਦੀ, ਉਹਦੇ ਹਿਸਾਬ ਨਾਲ ਚੱਲਦੀ ਰਹਿੰਦੀ ਸਮਾਂ ਦੇ। ਠੀਕ ਹੈ।
ਕਿੰਨੇ ਮੁਲਾਜ਼ਮ ਸਰ ਕੰਮ ਕਰਦੇ ਸੀ ਇਹਦੇ ਵਿੱਚ?
ਮੁਲਾਜ਼ਮ 300, 250, 300, 300 ਬੰਦੇ ਕੰਮ ਕਰਦੇ। ਇਹ 15-20 ਸਾਲ ਤੋਂ ਕੰਪਨੀ 17-18 ਸਾਲ ਤੋਂ ਚੱਲ ਰਹੀ ਹੈ ਜੀ। ਅੱਗੇ ਤੱਕ ਅੱਗੇ ਕਦੇ ਕੋਈ ਪ੍ਰੋਬਲਮ ਨਹੀਂ ਆਈ, ਲੇਕਿਨ ਘਾਟਾ ਹੋਣ ਕਰਕੇ ਮਾਰਕੀਟ 'ਚ ਨਾ ਕੱਚਾ ਮਾਲ ਮਿਲਦਾ ਸੀ, ਨਾ ਵਿਕਦਾ ਸੀ ਧਾਗਾ, ਤਾਂ ਕਰਕੇ ਦਿੱਕਤ ਆਈ ਸੀ ਥੋੜ੍ਹੀ ਜਿਹੀ। ਤੇ ਬਾਕੀ ਉਹ ਤਨਖਾਹ ਬਣਦੀ ਜਿਹੜੀ ਬਣਦੀ ਥਾਂ 6 ਮਾਰਚ ਤੱਕ ਦੀ ਪਾਤੀ।
ਸਰ, ਕੌਣ ਮਾਲਕ ਹੈਗੇ ਸਰ ਇਹਨਾਂ ਫੈਕਟਰੀ ਦੇ ਸਰ?
ਕੱਲ੍ਹ ਤੱਕ- ਇਹ ਮਲਹੋਤਰਾ ਜੀ ਨੇ, head office Shiva group, Shiva group, ਬਸ ਹੋਰ ਨਹੀਂ।
ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਕਰਮ ਸਿੰਘ ਹੈ। ਠੀਕ ਹੈ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਕਿਸਾਨ
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ।